ਅੱਜ ਆਪਾਂ ਲਾਉਣ ਲੱਗੇ ਹਾਂ ਕਲਮ, ਗੁਲਾਬ ਦੇ ਫੁੱਲ ਦੀ ਕਲਮ ਲੱਗੂਗੀ ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਵੀ ਕਿੱਦਾਂ ਲੱਗਦੀ ਹੈ ਇਹ ਕਲਮ। ਆਪਣੀ ਵੀਡੀਓ ਨਾਲ ਜੁੜੇ ਰਹੋ। ਆਹ ਆਪਾਂ ਨੇ ਕਲਮ ਲਈ ਆ। ਇਹਦਾ ਜਿਹੜਾ ਕਲਮ ਆ, ਦੋਨੇ ਪਾਸੇ ਤੁਸੀਂ ਕੱਟ ਲੈਣੇ ਨੇ। ਇੱਕ ਪਾਸਾ ਇਹਦਾ ਤੁਸੀਂ ਇੱਦਾਂ ਕੱਟਣਾ ਆਪਾਂ ਨੇ ਤਿਕੋਣਾ ਜਿਹਾ। ਆਪਣੀ ਕੈਂਚੀ ਥੋੜ੍ਹੀ ਜਿਹੀ ਖੁੰਡੀ ਆ, ਇਸ ਕਰਕੇ ਆਪਾਂ ਇਹਨੂੰ ਚਾਕੂ ਨਾਲ ਹੀ ਕੱਟ ਲੈਂਦੇ ਹਾਂ। ਇੱਦਾਂ ਆਪਾਂ ਇਹਨੂੰ ਕੱਟ ਲਿਆ, ਜਿਵੇਂ ਬੱਚਿਆਂ ਦੀ ਸਕੂਲ ਵਾਲੀ ਕਲਮ ਹੁੰਦੀ ਆ, ਇੱਦਾਂ ਕਰ ਲੈਣਾ ਇਹਦਾ। ਬਾਕੀ ਆਪਾਂ ਇਹਨੂੰ ਇੱਦਾਂ ਛਿੱਲ ਲੈਣਾ ਇਹਨੂੰ। ਆਹ ਤੁਸੀਂ ਯਾਦ ਰੱਖਣੇ ਨੇ ਜਿਹੜੇ ਆਹ ਕੰਡੇ ਜਿਹੇ ਹੁੰਦੇ ਨੇ, ਆਹ ਕੰਡੇ ਲੱਗੇ ਇਹ ਥੱਲੇ ਨੂੰ ਹੋਣੇ ਚਾਹੀਦੇ ਇੱਦਾਂ ਇੱਦਾਂ ਲਾਉਣੀ ਆਪਾਂ ਨੇ। ਇਹ ਬਣ ਗਈ ਆਪਣੀ ਕਲਮ। ਹੁਣ ਆਪਾਂ ਇਹ 'ਚ ਮਿੱਟੀ ਪਾਵਾਂਗੇ ਥੋੜ੍ਹੀ ਜਿਹੀ। ਮਿੱਟੀ ਆਪਾਂ ਨੇ ਖੱਤੇ ਦੀ ਲਿਆਂਦੀ ਆ, ਇਹ ਰੇਹ ਵਾਲੀ ਮਿੱਟੀ ਆ। ਜੇ ਤੁਸੀਂ ਰੇਹ ਵਾਲੀ ਮਿੱਟੀ ਲਿਆ ਸਕਦੇ ਹੋ ਖੱਤੇ ਦੀ ਤਾਂ ਬਾਹਲੀ ਵਧੀਆ ਗੱਲ ਆ, ਫਿਰ ਵਧੀਆ ਛੇਤੀ ਕੰਮ ਕਰਦੀ ਆ ਮਿੱਟੀ ਇਹ। ਜ਼ਿਆਦਾ ਚੀਕਣੀ ਜਿਹੀ ਮਿੱਟੀ ਨਹੀਂ ਲੈ ਕੇ ਆਉਣੀ, ਖੁਰਦਲੀ ਜਿਹੀ ਮਿੱਟੀ ਰੱਖਣੀ ਆ। ਵਿੱਚ ਤੁਸੀਂ ਥੋੜ੍ਹਾ ਜਿਹਾ ਡੰਗਰਾਂ ਦਾ ਉਹ ਪਾ ਸਕਦੇ ਹੋ ਰੇਹ, ਆਪਾਂ ਡੰਗਰਾਂ ਦਾ ਰੇਹ ਪਾਉਣਾ। ਇਹਨੂੰ ਪਾਣੀ ਥੋੜ੍ਹਾ ਜਿਹਾ ਇੱਦਾਂ ਨੂੰ ਪਾਣੀ ਜਿਹੀ ਉਹ ਕਰਕੇ, ਗਿੱਲੀ ਜਿਹੀ ਕਰਕੇ ਚੰਗੀ ਤਰ੍ਹਾਂ ਇੱਦਾਂ ਦੱਬ ਦਿਓ ਵਿੱਚ, ਵੀ ਆਪੇ ਇਹ ਕਲਮ ਵਿੱਚ ਹਿੱਲਣੀ ਨਹੀਂ ਚਾਹੀਦੀ ਇਹਦੇ। ਜੇ ਹਿੱਲ ਗਈ ਫਿਰ ਇਹਨੇ ਜੜ ਨਹੀਂ ਬਣਨੀ ਇਹਦੀ ਸਹੀ, ਇਹਨੇ ਪਕੜ ਨਹੀਂ ਕਰਨੀ ਹੈਗੀ। ਇਸ ਕਰਕੇ ਥੋੜ੍ਹੀ ਜਿਹੀ ਦੱਬ ਕੇ ਚੰਗੀ ਤਰ੍ਹਾਂ ਇੱਦਾਂ ਦੱਬ ਲਈ ਇਹਨੂੰ। ਦੱਬਣ ਤੋਂ ਬਾਅਦ ਜਿੰਨੀ ਆਪਾਂ ਨੇ ਸਿੱਲੀ ਸੀਗੀ, ਉਸ ਤੋਂ ਥੋੜ੍ਹੀ ਜਿਹੀ ਜ਼ਿਆਦਾ ਵਿੱਚ ਕਰ ਦਿਓ। ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਦੱਬ ਦੇਣਾ। ਥੋੜ੍ਹਾ ਜਿਹਾ 'ਚ ਪਾਣੀ ਦਾ ਛਿੜਕਾਅ ਕਰ ਦੇਣਾ, ਜ਼ਿਆਦਾ ਪਾਣੀ ਨਹੀਂ ਪਾਉਣਾ ਇਹ 'ਚ। ਇਹਦੇ ਆ ਸਿਰ ਦੇ ਉੱਤੇ ਥੋੜ੍ਹੀ ਜਿਹੀ ਮਿੱਟੀ ਲਾ ਦਿਓ ਇੱਦਾਂ। ਇਹ ਆਪਣੀ ਕਲਮ ਲਾ ਕੇ ਤਿਆਰ ਆ। ਜੇ ਤੁਸੀਂ ਇਹਨੂੰ ਸਾਉਣ ਦੇ ਮਹੀਨੇ ਚ ਲਾਵੋਗੇ ਤਾਂ ਜਲਦੀ ਕੰਮ ਕਰਦੀ ਆ, ਹਫ਼ਤੇ ਦਸ ਦਿਨਾਂ ਵਿੱਚ ਹੀ ਇਹਨੇ ਉੱਗ ਜਾਣਾ ਗਾ। ਠੀਕ ਆ ਜੀ, ਇਹ ਆਪਣੀ ਹੁਣ ਕਲਮ ਤਿਆਰ ਆ। ਇਹਨੂੰ ਇਹਨੂੰ ਹਿੱਲਣ ਨਹੀਂ ਦੇਣਾ, ਚੰਗੀ ਤਰ੍ਹਾਂ ਦੱਬ ਕੇ ਲਾਉਣੀ ਆ। ਪਾਣੀ ਪਾਉਣਾ ਉਦੋਂ ਵੀ ਤੁਸੀਂ ਇੱਦਾਂ ਟਿਕਾ ਕੇ ਜੇ ਪਾਉਣਾ ਵੀ ਹਿੱਲੇ ਨਾ। ਇਹ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਸ਼ੇਅਰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।